ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸੰਸਾਰ ਦੇ ਇੱਕ ਮਹਾਨ ਫਲਸਫਾ ਪ੍ਰਕਾਸ਼ਮਾਨ ਹੋਇਆ। ਇਹੋ ਦੀ ਰੋਸ਼ਨੀ ਦੇ ਵਿੱਚ ਸਿੱਖ ਨੂੰ ਇਹੋ ਸਿੱਖਿਆ ਕਿ ਮਨੁੱਖ ਦੀ ਸੇਵਾ ਕਰਨੀ। ਜਿਨਾ ਰੰਗ ਨਸਲ ਭੇਦ ਭਾਅ ਕੀਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿਖਾਇਆ। ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੀ ਰੋਸ਼ਨੀ ਦੇ ਦਿੱਤੀ। ਗੁਰ ਕਰਦੇ ਮਹਾਨ ਕੀਰਤਨੀ ਭਾਈ ਸਰ ਭਾਈ ਜੈ ਮਨੀ ਸਿੰਘ ਜੀ ਜੋ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਿੱਥੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕੀਰਤਨ ਕਥਾ ਦੁਆਰਾ ਕਰਦੇ ਨੇ ਉੱਥੇ ਕਈ ਪ੍ਰਕਾਰ ਦੀਆਂ ਸੇਵਾਵਾਂ ਵੀ ਨਿਭਾ ਰਹੇ ਨੇ ਗਰੀਬ ਬੱਚਿਆਂ ਦਾ ਸਕੂਲ ਹਸਪਤਾਲ ਔਰਮਦ ਦੀ ਵਿਦਿਆ ਗੁਰਮੁਖ ਸੰਗੀਧ ਦੀ ਵਿਦਿਆ ਇਹ ਹੋਇਆ ਸਮੇਂ ਦੀ ਜ਼ਰੂਰਤ ਹੈ ਗੁਰਨਾਮਿਕ ਸਾਹਿਬ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਇਹ ਇਹ ذریعے ਨੇ ਸਾਧਨ ਨੇ ਸਸਤੀ ਜਿੱਥੇ ਆ ਵਧੀਆ ਵਿੱਦਿਆ ਸਸਤਾ ਤੇ ਵਧੀਆ ਇਲਾਜ ਤੇ ਗੁਰੂ ਨਾਨਕ ਸਾਹਿਬ ਦੇ ਮਤ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਵਧੀਆ ਜਿਹੜੇ ਉਪਰਾਂ ਦੇ ਨੇ ਔਰ ਵਧੀਆ ਸਾਧਨ ਨੇ ਅੱਜ ਸਾ ਭਾਈਆ ਮਨੁੱਖੀ ਸਿੰਘ ਵੀ ਇਹ ਕਾਰਜ ਕਰ ਰਹੇ ਨੇ ਮੈਂ ਇਹਨਾਂ ਨੂੰ ਇਸ ਕਰਦਿਆਂ ਵੀ ਵਧਾਈ ਦੇਣਾ ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਮਨੁੱਖਤਾ ਦੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਲੱਗੇ ਰਹਿਣ ਗੁਰੂ ਨਾਨਕ ਸਾਹਿਬ ਦੇ ਘਰ ਦੀ ਸੇਵਾ ਸਿਖਰਾ ਕਰਦੇ ਰਹਿਣ ਭਾਈ ਗੁਰਨਾਥ ਮੇਰੇ ਪਰ ਹੱਥ ਰੱਖੇ ਖੁਸ਼ੀਆਂ ਚੇੜੇ ਪਿਆਰਤ ਭਾਤੀ ਪਾਵਨ ਬਖਸ਼ੇ ਭਾਈ ਗੁਰਜੀਤ ਦਾ ਖਾਲਸਾ ਭਾਈ ਗੁਰਜੀਤ ਦੀ ਫਤਿਹ ਸਾਰੀਆਂ ਸੰਗਤਾਂ ਨੂੰ ਭਾਈ ਗੁਰਜੀਤ ਦਾ ਹਲਸਾ ਭਾਈ ਗੁਰਜੀਤ ਦੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਅੱਜ ਮੇਰੇ ਬੜੇ ਹੀ ਸਤਕਾਰਯੋਗ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਦਮਦਮਾ ਸਾਹਿਬ ਅੱਜ ਕਿਰਪਾ ਕੀਤੀ ਅਸੀਸਾਂ ਦੇਣ ਵਾਸਤੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਰਾਮਪੀਰਥ ਰੋਡ ਸੇ ਰੀਮਰਸਰ ਸਹਿਬੇ ਕੇ ਪਹੁੰਚੇ ਔਰ ਜੋ ਸੇਵਾਵਾਂ ਬਾਪੂ ਜੀ ਦਸਾਂ ਕੋਲੋਂ ਲੈ ਰਹੇ ਨੇ ਉਹਨਾਂ ਸੇਵਾਵਾਂ ਦਾ ਜੋ ਉਹਨਾਂ ਨੇ ਇੱਕ ਪਿਆਰ ਭਰਿਆ ਅਸੀਸ ਰੂਪੀ ਹੰਗਾਰਾ ਵੀ ਦਿੱਤਾ ਔਰ ਇੱਕ ਇੱਕ ਸੇਵਾ ਨੂੰ ਆਪ ਆ ਕੇ ਦੇਖਿਆ ਵੀ ਇੰਨੇ ਜਿਵੇਂ ਹੋਣ ਦੇ ਬਾਵਜੂਦ ਵੀ ਸਿੰਘ ਸਾਹਿਬ ਜੀ ਨੇ ਆ ਕੇ ਇੱਥੇ ਅਸੀਸਾਂ ਦਿੱਤੀਆਂ ਮੈਂ ਤੈਹ ਦਿਲ ਤੋਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਇਸ ਵੇਲੇ মিডিਆ ਇਨਚਾਰਜ ਨੇ মিডিਆ ਸਾਰਾ ਦੇਖ ਰਹੇ ਨੇ ਬਬਲੂ ਜੀ ਹੋਰ ਜਿਹੜੇ ਜਗ ਬਾਣੀ ਤੋਂ ਆਏ ਜਾਂ ਜਿਹੜੇ ਵੀ ਸਾਰੇ ਤੁਹਾਡੇ ਜੋਗਰਮਖਾਨ ਦਾ ਮੈਂ ਅੰਦਰੋਂ ਧੰਨਵਾਦ ਕਰਦਾ ਜੋ ਤੁਸੀਂ ਆ ਕੇ ਸਾਰੀ ਕਵਰੇਜ ਕਰ ਰਹੇ ਹੋ ਤੁਸੀਂ ਵੀ ਖੁਸ਼ ਰਹੋ ਤੰਦਰੁਸਤ ਰਹੋ ਬਾਕੀ ਜਿਹੜੀ ਸਾਰੀ ਟੀਮ ਹੈ ਇਹ ਇਹਨਾਂ ਦੀ ਵੀ ਤੁਸੀਂ ਸਾਰੇ ਅਰਦਾਸ ਕਰਿਓ ਕਿਉਂਕਿ ਜਿਵੇਂ ਸਰੀਰ ਹੈ ਸਰੀਰ ਦਾ ਇੱਕ ਇੱਕ ਅੰਗ ਆਪਣੇ ਆਪਣੇ ਐਹਮਨੀਤ ਰੱਖਦਾ ਹੈ ਇਸੇ ਤਰ੍ਹਾਂ ਜੋ ਇਹ ٹرسٹ ਚੱਲ ਰਿਹਾ ਹੈ ਇਸਾਰੇ ਇਹ ٹرسٹ ਦੇ ਅੰਗ ਨੇ ਔਰ ਹਰੇਕ ਕੋਲੋਂ ਬਖੂਦੀ ਨਿਮਰਤਾ ਦੇ ਵਿੱਚ ਸੇਵਾਵਾਂ ਲੈਂਦੇ ਰਹਿਣ ਇਹ ਤੁਸੀਂ ਅਰਦਾਸ ਕਰਨੀ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕਾ